ਮੁਲਖਰਾਦਰ ਵਾਸੀ ਪਿੰਡ ਨਾਲ ਦਾ ਸਾਫਕਾ ਸਰਪੰਚ ਆ 20 25 ਸਾਲਾਂ ਮੰ ਸਰਪੰਚੀ ਕੀਤੀ ਆ ਪਿੰਡ ਚ ਤੇ ਆ ਜਿਹੜਾ ਸਾਡਾ ਗੱਦੀ ਨਾਲਾ ਆਂਦਾ ਬੜੀ ਵੱਡੀ ਸਮੱਸਿਆ ਵਾ ਇਹਦੇ 3-4 ਪਿੰਡ ਪੈਂਦੇ ਆ ਦਲੇਰਪੁਰ ਖੇੜਾ ਚੇਚੀਆਂ ਛੋੜੀਆਂ ਹੋਰ ਜਗਤਪੁਰ ਟਾਂਡਾ ਇਹਦੇ ਸਾਰੇ ਇਹ ਰਸਤਾ ਇਹ ਟੁਕਮਾ ਸੀਗਾ ਇਹ ਜਿਹੜਾ ਪੁਲ ਵਾ ਨਾ ਇਹ ਬਹੁਤ ਪੁਰਾਣਾ ਪੁਲੀਆਂ ਪਾਈਆਂ ਸੀਗੀਆਂ ਸੱਜ ਨੇ ਪਾਈਪਾਂ ਹੁੰਦੀਆਂ ਸੀਮੰਟ ਦੀਆਂ ਉਹਦੇ ਨਾਲ ਜਦੋਂ ਪਾਣੀ ਬਰਸਾਤਾਂ ਦਾ ਗੱਦੀ ਨਾਲਾ ਘਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚੋਂ ਦੀ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨਿਕਾਸ ਕੋਈ ਨਹੀਂ ਆ ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ ਸਰਕਾਰ ਦੇ ਅੰਦਰ ਕੋਈ ਧਿਆਨ ਨਹੀਂ ਆ ਇਹ ਜਿਹੜਾ ਪੁਲ ਵਾ ਇਹਨੂੰ ਬਕਾਇਦਾ ਇੱਥੇ ਸਲੇਬ ਪਾ ਕੇ ਜਿਹਦਾ ਪੁਲ ਬਣੇ ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ ਲੋਕ ਇੱਧਰ ਆਣ ਜਾਣਗੇ ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ ਪੁਲ ਡੁੱਬ ਗਿਆ ਪੁਲ ਡੁੱਬਾ ਪਾਣੀ ਪਾਣੀ ਚ ਡੁੱਬਾ ਹੋਇਆ ਪੁਲ ਪੁਲ ਲੱਭਦਾ ਨਹੀਂ ਪਿਆ ਇੱਥੇ ਇੱਕ ਵਾਰ ਦੋ ਬੱਚੇ ਵੀ ਦੋ ਰੜ ਕੇ ਡੁੱਬ ਕੇ ਮਰ ਗਏ ਸੀਗਾ ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ ਐਮਪੀ ਬਣੇ ਐਮਐਲਏ ਬਣੇ ਮੰਤਰੀ ਬਣੇ ਪਰ ਇਸ ਪੋਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਮਾ ਪ੍ਰਬੰਧ ਨਹੀਂ ਕੀਤਾ ਇਹ ਗੱਦੀ ਨਾਲ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ ਪਿੰਡਾਂ ਨਾਲ ਟੁੱਟ ਜਾਂਦਾ ਜੇ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ 5-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ ਗੰਨਾ ਵਿੱਚ ਡੁੱਬ ਗਿਆ ਪੱਠੇ ਸਭ ਮਰ ਗਏ ਆ ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨੀਗਾ ਸਰਕਾਰ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨਾ ਮੁੜ ਕੇ ਕੋਈ ਨਹੀਂ ਰਾਕੀ ਆਰ ਪਾਰ ਵੀ ਕਿਹਦੇ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨੀਗਾ ਉਹ ਤਾਂ ਨਾ ਦਿੱਤੇ ਕਿਸਤੀ ਵੀੜੀ ਪੈ ਸਕਦੀ ਕਿ ਨਾ ਕੁਛ ਇਹ ਕਈਆਂ ਦਿਨਾਂ ਤੋਂ ਚੌਂਦੀ ਬਰਸਾਤ ਸੁਰਿਓ ਇਹੋ ਸਮੱਸਿਆ ਵਾ ਇਹ ਤਾਂ ਕੋਈ ਲੀਡਰ ਕੋਈ ਬੰਦਾ ਇੱਥੇ ਨਹੀਂ ਆਇਆ ਕੋ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰੂਤੀ ਕਰਾਈ ਹੋਵੇ ਸਰਕਾਰ ਨੂੰ ਤੇ ਲੋਕ ਜਿਹੜੇ ਨਾ ਇੰਨੇ ਪਰੇਸ਼ਾਨ ਨੇ ਇਹਨਾਂ ਇਹਨਾਂ ਦਾ ਧਿਆਨ ਦੇ ਰਾ ਕੇ ਸਰਕਾਰ ਨੂੰ ਤੁਹਾਡੇ ਮੀਡੀਆ ਰਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਠੁਕਮਾ ਪ੍ਰਬੰਧ ਕੀਤਾ ਜਾਵੇ ਜਿਹੜੇ ਲੋਕ ਆਣ ਜਾਣ ਨੂੰ ਪੱਟਾ ਦਿੱਤਾ ਬੱਚੇ ਸਕੂਲ ਆਪਣੇ ਭੇਜ ਸਕਣ ਨਾ ਪੌਲੀ ਤੋਂ ਨੰਗਿਆ ਵੀ ਨਹੀਂ ਜਾਂਦਾ ਇੰਨਾ ਇੱਥੇ ਪਾਣੀ ਚੜੇਦਾ ਆ ਤੇ ਉੱਤੇ ਸ਼ਾਮੀ ਜਾ ਜੀਦਾ ਰੋਟੀ ਰਹਿਣ ਰੋਟੀ ਤਾਂ ਜਾਂਦੀ ਦਾ ਮੰਡ ਭਾਜੀ ਉਧਰ ਹੀ ਉਧਰ ਕੋਈ ਨਹੀਂ ਤਾਂ ਬੜਾ ਜ਼ਿਆਦਾ ਤਾਂ ਕੰਮ ਦਿੱਕਤ ਹੋ ਗਈ ਦੀ ਆ ਹੁਣਾਂ ਕੋਈ ਰਾਹ ਆ ਨਾ ਉਧਰ ਉਹ ਤੁਸੀਂ ਬਣੀ ਦੀ ਆ ਉੱਥੇ ਹੀ ਚਿੱਕੜ ਚਿੱਕੜ ਹੋਏ ਦਾ ਉਹ ਕਹਿੰਦੇ ਮਲਵਾ ਸੋੜਦਾਂਗੇ ਹਜ ਤੱਕ ਕੋਈ ਸੁਟਿਆ ਨਹੀਂ ਉਹਨਾਂ ਨੇ ਬਜਰਾ ਬੁਜਰਾ ਕੋਣ ਇਹ ਸਰ ਪਾਣੀ ਦੀ بارش ਦਾ ਪਾਣੀ ਆ ਉਹਦਾ ਤਾਂ ਕਰਕੇ ਦਿੱਕਤ ਆਂਦੀ ਆ ਤੇ ਸਾਰੀ ਪੋਲ ਥੋੜਾ ਉੱਪਰੋਂ